ये ईमानदार रंधावा, गुरदीप सिंह रंधावा, ये पूरे dera baba nanak के लोगों को, 3 लाख लोगों को अपना परिवार मानता है। इसको वोट दोगे ये आपके लिए काम करेगा। बेईमान रंधावा को वोट दोगे वो अपने परिवार के लिए काम करेगा। बेईमान रंधावा आपके ऊपर पर्चे करता है, झूठे पर्चे करता है, गुंडागर्दी करता है।
ਇਹ ਕਿਸੇ ਨੇ dera baba nanak ਹਲਕੇ 'ਚ ਗੁੰਡਾਗਰਦੀ ਕੀਤੀ, ਉਹ ਆਮ ਆਦਮੀ ਪਾਰਟੀ ਨੇ ਬਰਦਾਸ਼ਤ ਨਹੀਂ ਕਰਨੀ। ਹੱਕ ਹੈਗਾ ਤੁਹਾਡਾ, ਇਲੈਕਸ਼ਨਾਂ ਲੜ ਲਓ। ਜੇ ਕਿਸੇ ਨੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕਿਸੇ ਨੂੰ ਉਂਗਲੀ ਵੀ ਲਾਤੀ, ਮੈਂ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢ ਦੇਣੀ ਹੈ। ਇਹ ਕਰਾਂਗਾ ਇਹਨਾਂ ਨਾਲ।
ਮੇਰੇ ਪਿਤਾ ਜੀ ਵੀ ਜ਼ਮੀਨੀ ਪੱਧਰ ਤੇ ਕੰਮ ਕਰਦੇ ਸੀ ਤੇ ਮੈਂ ਵੀ ਜ਼ਮੀਨੀ ਪੱਧਰ ਤੇ ਕੰਮ ਕੀਤਾ। ਮੈਂ ਸਧਾਰਨ ਬੰਦਾ।
ਚਿਹਰਿਆਂ ਤੋਂ ਪਤਾ ਲੱਗਦਾ ਹੈ ਕਿ ਉਹ ਕਾਂਗਰਸ ਪਾਰਟੀ ਦਾ ਸਾਥ ਦੇਣਗੇ।
Dera Baba Nanak Punjab ਦਾ ਇੱਕ ਇਤਿਹਾਸਕ ਸ਼ਹਿਰ, ਜਿਸ ਦਾ ਨਾਂ ਹੀ ਸਿੱਖ ਧਰਮ ਦੇ ਬਾਨੀ ਪ੍ਰਥਮ ਗੁਰੂ ਧੰਨ ਧੰਨ ਸ਼੍ਰੀ guru nanak dev ji ਮਹਾਰਾਜ ਦੇ ਨਾਲ ਜੁੜਦਾ ਹੈ। Dera baba nanak ਮਤਲਬ ਬਾਬੇ ਨਾਨਕ ਦਾ ਡੇਰਾ। ਇਹ ਉਹ ਧਰਤੀ ਹੈ ਜਿੱਥੇ ਉਹਨਾਂ ਨੇ ਆਪਣੇ ਆਖਰੀ ਦਿਨ ਬਿਤਾਏ ਸਨ। ਪਿੰਡ ਦਾ ਨਾਂ ਸੀ ਕਰਤਾਰਪੁਰ, ਜੋ ਅੱਜਕੱਲ੍ਹ ਪਾਕਿਸਤਾਨ ਵਿੱਚ ਹੈ। ਭਾਰਤ ਪਾਕਿਸਤਾਨ ਬਾਰਡਰ ਦੇ ਬਿਲਕੁਲ ਹੀ ਨਜ਼ਦੀਕ ਹੈ ਕਰਤਾਰਪੁਰ ਸਾਹਿਬ, ਪਰ ਉਸ ਦੇ ਦਰਸ਼ਨ ਦੀਦਾਰ ਲਈ ਦੋ ਦੇਸ਼ਾਂ ਦਾ ਬਾਰਡਰ, ਹਾਂਜੀ, ਉਸ ਨੂੰ ਕ੍ਰੋਸ ਕਰਨਾ ਪੈਂਦਾ ਹੈ। ਇਹ ਸਾਡੇ ਭਾਰਤੀ ਪੰਜਾਬੀ ਅਤੇ ਸਿੱਖ ਲੀਡਰਸ਼ਿਪ ਦੀ ਨਲਾਇਕੀ ਦਾ ਨਤੀਜਾ ਸੀ। ਖਾਸ ਕਰ ਸਾਡੇ ਸਿੱਖ ਲੀਡਰ, ਪੰਜਾਬੀ ਸਿੱਖ ਲੀਡਰ ਜੇ ਉਸ ਵੇਲੇ ਥੋੜ੍ਹੀ ਬਹੁਤੀ ਸਮਝਦਾਰੀ ਵਿਖਾਉਂਦੇ ਤਾਂ ਅੱਜ ਇਹ ਪਾਵਨ ਪਿੰਡ, ਗੁਰੂ ਨਾਨਕ ਦੇ ਅੰਤਲੇ ਸਮੇਂ ਦੀ ਧਰਤੀ ਕਰਤਾਰਪੁਰ ਸਾਹਿਬ ਭਾਰਤੀ ਪੰਜਾਬ ਦਾ ਹਿੱਸਾ ਹੁੰਦਾ। ਚਲੋ ਛੱਡੋ, ਇਹ ਤਾਂ ਲੰਘੇ ਸਮੇਂ ਦੀਆਂ ਗੱਲਾਂ ਨੇ। ਆਪਾਂ ਹੁਣ ਇਸ ਧਰਤੀ 'ਤੇ ਜੋ ਹਲਕਾ dera baba nanak ਆਖੀ ਜਾਂਦੀ ਹੈ, ਡਿਸਟ੍ਰਿਕਟ ਗੁਰਦਾਸਪੁਰ, ਡਿਸਟ੍ਰਿਕਟ ਗੁਰਦਾਸਪੁਰ ਜੋ ਮੇਰੇ ਪਿਤਾ ਪੁਰਖਿਆਂ ਦੀ ਵੀ ਜਨਮ ਭੂਮੀ ਹੈ, ਉਸ ਵਿੱਚ ਹੋ ਰਹੀਆਂ ਜਿਮਨੀ ਚੋਣਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਾਂਗੇ। ਦੋਸਤੋ, ਭੂਮਿਕਾ ਥੋੜ੍ਹੀ ਵੱਡੀ ਹੋ ਗਈ ਹੈ, ਪਰ ਸ਼ਾਇਦ ਇਹ ਜ਼ਰੂਰੀ ਵੀ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, Dera baba nanak ਅੱਜ ਵੀ ਮਾਝੇ ਦਾ ਇਲਾਕਾ ਜਿੱਥੇ ਜਾ ਕੇ ਪੁਰਾਤਨ ਸਮੇਂ ਦੀ ਝਲਕ ਵੇਖੀ ਜਾ ਸਕਦੀ ਹੈ। ਬਿਲਕੁਲ ਪਾਕਿਸਤਾਨ ਲੱਗਦਾ ਬਾਰਡਰ, ਗੁਰਦਾਸਪੁਰ ਬਟਾਲਾ ਵਰਗੇ ਸ਼ਹਿਰਾਂ ਤੋਂ 30-40 ਕਿਲੋਮੀਟਰ ਦੀ ਦੂਰੀ ਉੱਤੇ ਵਸਿਆ Dera baba nanak. ਜਦੋਂ ਇੱਥੇ ਘੁੰਮ ਫਿਰ ਕੇ ਦੇਖਿਆ ਗਿਆ ਤਾਂ ਇੱਥੇ ਲੋਕਾਂ ਵਿੱਚ ਜਿਮਨੀ ਚੋਣਾਂ ਪ੍ਰਤੀ ਕੋਈ ਬਹੁਤਾ ਉਤਸ਼ਾਹ ਨਹੀਂ ਸੀ। ਜਦੋਂ ਇੱਥੇ ਘੁੰਮ ਫਿਰ ਕੇ ਦੇਖਿਆ ਗਿਆ ਤਾਂ ਇੱਥੇ ਜਿਮਨੀ ਚੋਣਾਂ ਪ੍ਰਤੀ ਲੋਕਾਂ ਵਿੱਚ ਕੋਈ ਬਹੁਤਾ ਉਤਸ਼ਾਹ ਨਹੀਂ ਸੀ। ਚੋਣ ਦਫ਼ਤਰਾਂ ਵਿੱਚ ਜੋ ਵੱਖ-ਵੱਖ ਪਾਰਟੀਆਂ ਨੇ ਖੋਲ੍ਹੇ ਹੁੰਦੇ ਹਨ, ਉੱਥੇ ਵੀ ਕੋਈ ਬਹੁਤੀ ਲੋਕਾਂ ਦੀ ਭੀੜ ਨਹੀਂ ਸੀ। ਨੇਤਾ ਲੋਕ ਆਪਣੇ ਸਮਰਥਕਾਂ ਨਾਲ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕਰ ਰਹੇ ਹਨ। ਇਹਨਾਂ ਚੋਣਾਂ ਵਿੱਚ ਵਿਅਕਤੀ ਜਾਂ ਕਹੋ ਉਮੀਦਵਾਰ ਹੀ ਪ੍ਰਮੁੱਖ ਹੈ, ਪਾਰਟੀਆਂ ਇਹਨਾਂ ਚੋਣਾਂ ਵਿੱਚ ਪਿੱਛੇ ਹਨ। ਚੋਣਾਂ ਨੂੰ ਬੇਸ਼ੱਕ ਹਫ਼ਤਾ ਕੁ ਰਹਿ ਗਿਆ ਹੈ ਦੋਸਤੋ, ਪਰ ਚੋਣਾਂ ਵੇਲੇ ਦੀਆਂ ਰੌਣਕਾਂ ਇੱਥੇ ਵੇਖਣ ਨੂੰ ਨਹੀਂ ਮਿਲਦੀਆਂ।
ਦੋਸਤੋ, dera baba nanak ਵਿੱਚ ਸਭ ਤੋਂ ਵੱਧ ਚੋਣ ਉਦਾਸੀਨ ਹਲਕਾ ਲੱਗਾ ਇੱਥੋਂ ਦਾ ਮੁੱਖ ਹਲਕਾ dera baba nanak. ਕਾਂਗਰਸੀ ਉਮੀਦਵਾਰ ਦਾ ਪਿੰਡ ਹੋਵੇ ਜਾਂ ਭਾਜਪਾ ਉਮੀਦਵਾਰ, ਇਹਨਾਂ ਪਿੰਡਾਂ ਵਿੱਚ ਚੋਣਾਂ ਵਾਲੀ ਕੋਈ ਚਹਿਲ ਪਹਿਲ ਦਿਖਦੀ ਹੀ ਨਹੀਂ ਸੀ। ਲੱਗ ਨਹੀਂ ਰਿਹਾ ਸੀ ਕਿ ਇੱਥੋਂ ਕੋਈ ਚੋਣ ਲੜ ਵੀ ਰਿਹਾ ਹੈ। ਬਸ ਸਿਕਿਉਰਿਟੀ ਵੇਖ ਕੇ ਹੀ ਅੰਦਾਜ਼ਾ ਲੱਗਦਾ ਹੈ ਕਿ ਇਹ ਉਸ ਉਮੀਦਵਾਰ ਦਾ ਪਿੰਡ ਹੈ, ਜਦੋਂ ਕਿ ਆਮ ਚੋਣਾਂ ਵਿੱਚ ਵਿਆਹ ਵਾਲੀਆਂ ਰੌਣਕਾਂ ਇਹਨਾਂ ਪਿੰਡਾਂ ਵਿੱਚ ਲੱਗੀਆਂ ਹੁੰਦੀਆਂ ਹਨ। ਦੋਸਤੋ, ਇਹ ਬਾਰਡਰ ਦੇ ਕੰਢੇ ਵਸਿਆ dera baba nanak. ਦੋਸਤੋ, ਇਹ ਬਾਰਡਰ ਦੇ ਕੰਢੇ ਵਸਿਆ ਹੋਇਆ ਹਲਕਾ dera baba nanak, ਇਹ ਕਈ ਪਰੇਸ਼ਾਨੀਆਂ ਮਸਲਿਆਂ ਨਾਲ ਜੂਝ ਰਿਹਾ ਹੈ, ਪਰ ਲੋਕ ਇਸ ਬਾਬਤ ਗੱਲ ਕਰਕੇ ਰਾਜੀ ਹੀ ਨਹੀਂ ਹਨ। ਉਹ ਆਪਣੇ ਮੂੰਹੋਂ ਇਹ ਬੋਲਣ ਲਈ ਤਿਆਰ ਹੀ ਨਹੀਂ ਸਨ ਕਿ ਉਹ ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਹਨ ਜਾਂ ਅਸੰਤੁਸ਼ਟ। ਉਹ ਆਪਣੀ ਰਾਏ ਜ਼ਾਹਰ ਹੀ ਨਹੀਂ ਕਰ ਰਹੇ ਸਨ। ਦੋਸਤੋ, ਇਸ ਖਿੱਤੇ ਵਿੱਚ ਨਸ਼ੇ ਅਤੇ ਹੋਰ ਕਈ ਮੁੱਦੇ ਹਨ ਜਿਨ੍ਹਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਇੱਛਾ ਸੀ, ਪਰ ਲੋਕ ਤਾਂ ਜਿਵੇਂ ਮੌਨ ਵਰਤ ਧਾਰੀ ਬੈਠੇ ਸਨ। ਦੋਸਤੋ, ਨਸ਼ੇ ਅਤੇ ਲੁੱਟਾਂ ਖੋਹਾਂ ਕਰਕੇ ਮਾਝੇ ਦੇ ਕਈ ਇਲਾਕੇ ਬਰਬਾਦੀ ਦੇ ਕੰਢੇ ਹਨ। ਲੋਕ ਵੀ ਬੜੇ ਤੰਗ ਹਨ, ਪਰ ਕੋਈ ਗੱਲ ਕਰਨ ਲਈ ਤਿਆਰ ਹੀ ਨਹੀਂ ਸੀ। ਪਤਾ ਨਹੀਂ ਜਾਂ ਤਾਂ ਸਰਕਾਰਾਂ ਦਾ ਡਰ ਸੀ ਜਾਂ ਫਿਰ ਲੋਕ ਹੀ ਹਾਰ ਮੰਨ ਕੇ ਬਹਿ ਗਏ ਹਨ। ਜੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਸੰਤੁਸ਼ਟ ਹੁੰਦੇ ਤਾਂ ਇਹਨਾਂ ਨੇ ਆਪ ਹੀ ਬੋਲ ਪੈਣਾ ਸੀ ਕਿ ਇਹ ਸਰਕਾਰ ਦੇ ਕੰਮਾਂ ਤੋਂ ਬੜੇ ਹੀ ਖੁਸ਼ ਹਨ। ਸਰਕਾਰ ਦੀ ਪ੍ਰਸ਼ੰਸਾ ਕਰਨ ਤੋਂ ਕੌਣ ਡਰਦਾ ਹੈ? ਪਰ ਲੱਗਦਾ ਹੈ ਕਿ ਲੋਕ ਅੰਦਰੋਂ ਅੰਦਰ ਸਰਕਾਰ ਦੇ ਕੰਮਕਾਜ ਤੋਂ ਥੋੜ੍ਹਾ ਅਸੰਤੁਸ਼ਟ ਹਨ, ਜਿਸ ਕਰਕੇ ਉਹ ਆਪਣੀ ਨਾਰਾਜ਼ਗੀ ਪ੍ਰਗਟ ਕਰਨ ਤੋਂ ਡਰਦੇ ਹਨ, ਕਿਉਂਕਿ ਇਸ ਵੇਲੇ ਹਕੂਮਤ ਉਹਨਾਂ ਦੀ ਹੀ ਹੈ। ਇਸ ਵਿਸ਼ੇ ਦੇ ਉੱਪਰ ਕੋਈ ਵੀ ਬੋਲਣ ਨੂੰ ਤਿਆਰ ਹੀ ਨਹੀਂ ਸੀ। ਪਰ ਫਿਰ ਵੀ ਘੁੰਮ ਫਿਰ ਕੇ dera baba nanak ਵਿੱਚ ਕੁਝ ਲੋਕ ਤਾਂ ਅਜਿਹੇ ਮਿਲੇ ਜੋ ਆਪਣੀ ਰਾਏ ਬੇਬਾਕੀ ਨਾਲ ਪ੍ਰਗਟ ਕਰ ਸਕਦੇ ਸਨ। ਆਜੋ ਉਹਨਾਂ ਦੀ ਰਾਏ ਸੁਣਦੇ ਹਾਂ।
ਅਸੀਂ ਰਵੀ ਕਰਨ ਸਿੰਘ ਕਾਹਲੋਂ ਜੀ ਦੀ ਸਪੋਰਟ ਕਰਾਂਗੇ ਜੀ, ਔਰ ਨਾਲ ਦੀ ਨਾਲ ਬੀਜੇਪੀ ਪਾਰਟੀ ਦੀ ਵੀ ਸਪੋਰਟ ਕਰ ਰਹੇ ਹਾਂ। ਅਤੇ ਰਵੀ ਕਰਨ ਸਿੰਘ ਕਾਹਲੋਂ ਜੀ ਦੇ ਪਿਤਾ ਜੀ ਨਿਰਮਲ ਸਿੰਘ ਕਾਹਲੋਂ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕਰਵਾਏ ਹਲਕੇ ਦੇ ਵਿੱਚ ਅਤੇ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ ਜੀ, ਰਵੀ ਕਰਨ ਸਿੰਘ ਕਾਹਲੋਂ ਦੀ।
ਹਾਂਜੀ, ਲੋਕਾਂ ਦੇ ਨਾਲ ਤੁਰਨ ਵਾਲੇ ਬੰਦੇ ਆ, ਦੁੱਖ ਸੁੱਖ ਦੇ ਭਾਈਵਾਲ ਆ, ਨਾਲ ਖੜ੍ਹੇ ਹੋਣ ਵਾਲੇ ਬੰਦੇ ਆ, ਬਿਲਕੁਲ ਸਹੀ ਬੰਦੇ ਆ।
ਨਹੀਂ, ਉਹਨਾਂ ਦੀ ਸਪੋਰਟ ਕਰਦੇ।
ਇਸ ਕਰਕੇ ਉਹਨਾਂ ਦੀ ਸਪੋਰਟ ਕਰਾਂਗੇ ਜੀ।
ਇੱਕ ਗੱਲ ਹੋਰ ਜਿਹੜਾ ਕਾਰਨ ਆ ਇਹਨਾਂ ਦੀ ਸਪੋਰਟ ਕਰਨ ਦਾ ਕਿ ਇਹ ਜੋ ਰਵੀ ਕਰਨ ਸਿੰਘ ਕਾਹਲੋਂ ਜੀ ਨੇ, ਇਹ ਨੌਜਵਾਨ ਨੇ ਅਤੇ ਨੌਜਵਾਨ ਤੁਹਾਨੂੰ ਪਤਾ ਹੀ ਆ ਨਵੀਂ ਸੋਚ ਲੈ ਕੇ ਆਉਂਦਾ, ਕੋਈ ਨਾ ਕੋਈ ਚੰਗਾ ਕੰਮ ਕਰੂਗਾ, ਚੰਗੇ ਕੰਮ ਕਰਕੇ ਅੱਗੇ ਆਉਣਗੇ। ਸੋ ਇਸ ਕਰਕੇ ਇਹਨਾਂ ਦੀ ਸਪੋਰਟ ਕਰਨ ਦੇ ਆ।
ਦੋਸਤੋ, dera baba nanak ਹਲਕੇ ਵਿੱਚ ਇਸ ਵੇਲੇ ਦੋ ਰੰਧਾਵੇ ਅਤੇ ਇੱਕ ਕਾਹਲੋਂ ਚੋਣ ਉਮੀਦਵਾਰ ਬਣੇ ਹੋਏ ਹਨ। ਇਹਨਾਂ ਵਿੱਚ ਹੀ ਪ੍ਰਮੁੱਖ ਮੁਕਾਬਲਾ ਦੱਸਿਆ ਜਾ ਰਿਹਾ ਹੈ। ਪਰ dera baba nanak ਕਸਬੇ ਵਿੱਚ ਘੁੰਮ ਕੇ ਲੱਗਿਆ ਕਿ dera baba nanak ਕਸਬੇ ਵਿੱਚ ਤਾਂ ਮੁਕਾਬਲਾ ਰੰਧਾਵੇ ਅਤੇ ਕਾਹਲੋਂ ਵਿਚਕਾਰ ਹੀ ਹੈ। ਇੱਕ ਰੰਧਾਵਾ ਕਿਹੜਾ ਗਾਇਬ ਹੈ, ਇਸ ਦਾ ਅੰਦਾਜ਼ਾ ਤੁਸੀਂ ਆਪ ਹੀ ਲਾਓ। ਬਾਕੀ ਅਗਲੀ ਵੀਡੀਓ ਵਿੱਚ। ਅੰਤ ਵਿੱਚ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਅਨੰਦ ਭਇਆ ਵਡ ਭਾਗੀ ਹੋ, ਅਨੰਦ ਭਇਆ ਵਡ ਭਾਗੀ ਹੋ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਅਨੰਦ ਭਇਆ ਵਡ ਭਾਗੀ ਹੋ, ਅਨੰਦ ਭਾਗੀ ਹੋ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਓ।